ਅੱਠਵੇਂ ਸਵਈਏ 'ਚ ਉਹ ਦੱਸਦੇ ਨੇ, ਮਾਨਵ ਇੰਦਰ ਗਜਿੰਦਰ ਨਿਰਾਧਿਪ ਜੌਨ ਤਰਲੋਕ ਕੋ ਰਾਜ ਕਰੇਂਗੇ। ਕਹਿੰਦੇ ਇੱਥੇ ਮਨੁੱਖ, ਰਾਜੇ ਤੇ ਹਾਥੀਆਂ ਵਾਲੇ ਵੱਡੇ ਵੱਡੇ ਰਾਜੇ ਇਹ ਤਿੰਨਾਂ ਲੋਕਾਂ 'ਤੇ ਰਾਜ ਕਰਦੇ ਰਹਿਣਗੇ। ਸਮਾਂ ਆਉਂਦਾ ਜਾਂਦਾ ਰਹੂਗਾ, ਐਵੇਂ ਦੇ ਇੱਥੇ ਰਾਜ ਚੱਲਦਾ ਰਹੂਗਾ। ਕੋਟ ਇਸ਼ਨਾਨ ਗਜਾਦਿਕ ਦਾਨ ਅਨੇਕ ਸਵੰਬਰ ਸਾਜ ਬਰੇਂਗੇ। ਕਰੋੜਾਂ ਇੱਥੇ ਦਾਨ ਹੁੰਦੇ ਰਹਿਣਗੇ, ਹਾਥੀਆਂ ਦੇ ਦਾਨ ਹੁੰਦੇ ਰਹਿਣਗੇ, ਗਜ ਆਦਿਕ ਹਾਥੀਆਂ ਦੇ ਦਾਨ ਹੁੰਦੇ ਰਹਿਣਗੇ। ਅਨੇਕਾਂ ਸਵੰਬਰ, ਲੋਕੀ ਸਵੰਬਰ ਕਰਕੇ ਵਿਆਹ ਕਰਦੇ ਰਹਿਣਗੇ, ਮਤਲਬ ਸਮਾਂ ਬੀਤਦਾ ਜਾਊਗਾ। ਬ੍ਰਹਮ ਮਹੇਸ਼ ਵਿਸ਼ਨ ਸਚੀਪਤੀ ਅੰਤ ਫਸੇ ਜਮ ਫਾਸ ਪਰੇਂਗੇ। ਪਰ ਜਿਵੇਂ ਜੇ ਉਹ ਐਵੇਂ ਜ਼ਿੰਦਗੀਆਂ ਜਿਉਣਗੇ, ਇਹੀ ਕੁਛ ਕਰਦੇ ਰਹਿਣਗੇ, ਤਾਂ ਵੱਡੇ ਵੱਡੇ ਬ੍ਰਹਮ, ਵਿਸ਼ਨ, ਮਹੇਸ਼ ਜਿਹੜੇ ਤਿੰਨ ਤ੍ਰਿਮੂਰਤੀ ਕਹਿੰਦੇ ਨੇ ਵੱਡੇ, ਉਹ ਅੰਤ 'ਚ ਫਸੇ ਨੇ, ਇਹਨਾਂ ਵਾਂਗੂ ਫਸ ਜਾਣਗੇ, ਜੰਮ ਦੇ ਜਾਲ 'ਚ ਫਸ ਜਾਣਗੇ, ਐਵੇਂ ਜੰਮਣ ਮਰਨ 'ਚ ਫਸੇ ਰਹਿਣਗੇ। ਜੇ ਨਰ ਸ਼੍ਰੀਪਤੀ ਕੇ ਪਸ ਹੈ ਪਗ ਤੇ ਨਰ ਫੇਰ ਨ ਦੇਹ ਧਰੇਂਗੇ। ਪਰ ਜਿਨ੍ਹਾਂ ਨੇ ਸ਼੍ਰੀਪਤੀ ਮਤਲਬ ਸਭ ਤੋਂ ਉੱਤੇ ਜਿਹੜਾ, ਉਸਦੀ ਪੈੜ 'ਚ ਪੈਰ ਰੱਖ ਲਿਆ, ਤੇ ਨਰ ਫੇਰ ਨਾ ਦੇਹ ਧਰੇਂਗੇ, ਉਹ ਮੁੜ ਕੇ ਜਨਮ ਨਹੀਂ ਲੈਣਗੇ, ਦੇਹ ਨਹੀਂ ਧਰਨਗੇ, ਉਹ ਫਿਰ ਮੁਕਤੀ ਪ੍ਰਾਪਤ ਕਰ ਲੈਣਗੇ। ਨਹੀਂ, ਇੱਥੇ ਹਿੰਦੂ ਮਤ ਬਿਲਕੁਲ ਖਤਮ ਕਰਤੀ। ਬ੍ਰਹਮ ਮਹੇਸ਼ ਵਿਸ਼ਨ ਸਚੀਪਤੀ ਅੰਤ ਫਸੇ ਜਮ ਫਾਸ ਪਰੇਂਗੇ। ਮਤਲਬ ਇਹ ਪਹੁਲ ਦੇਣ ਤੋਂ ਪਹਿਲਾਂ ਇਹ ਬਾਣੀ ਕਿਉਂ ਪੜ੍ਹੀ ਆ, ਕਿਉਂ ਇਸ ਪੰਜ ਬਾਣੀਆਂ 'ਚ ਇਹਨੂੰ ਰੱਖਿਆ ਗਿਆ? ਜਦੋਂ ਇਹ ਸਿੱਖਿਆ ਮਿਲੂਗੀ ਸਿੱਖ ਨੂੰ, ਆ ਜੋ ਉੱਤੇ ਸਿਖਾਉਂਦੇ ਆ ਰਹੇ ਨੇ, ਉਹ ਅਸਲੀਅਤ ਦੇ ਨੇੜੇ ਆਊਗਾ, ਉਸਨੂੰ ਪਤਾ ਲੱਗੂਗਾ ਕਿ ਅਸਲੀਅਤ ਕੀ ਆ। ਬ੍ਰਹਮ ਮਹੇਸ਼ ਵਿਸ਼ਨ ਦੀ ਪੂਜਾ ਤੋਂ ਦੂਰ ਹੋਊਗਾ।